ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਆਪਾਂ ਨੇ ਗੋਭੀ ਦੀ ਕਟਿੰਗ ਕਰ ਲਈ ਹੈ। ਗੋਭੀ ਦੀ ਕਟਿੰਗ ਕਰਕੇ ਤਾਂ ਰੱਖ ਲਈ ਹੈ। ਜਿਹੜੇ ਇਹ ਡੰਡੇ ਹੁੰਦੇ ਨਾ, ਇਹਨਾਂ ਨੂੰ ਨਾ ਬੇਕਾਰ ਕਰਕੇ ਨਾ ਸੁੱਟਿਆ ਨਾ ਕਰੋ। ਇਹਨਾਂ ਦੇ ਵੀ ਨਾ ਬਹੁਤ ਜ਼ਿਆਦਾ ਪੈਸਾ ਲੱਗਿਆ ਹੁੰਦਾ ਹੈ। ਦੇਖੋ ਜੀ, ਜਦੋਂ ਆਪਾਂ ਗੋਭੀ ਖਰੀਦ ਕੇ ਲਿਆਉਂਦੇ ਨਾ, ਇਹ ਦਿਨਾਂ ਦੇ ਵਿੱਚ ਨਾ ਗੋਭੀ ਬਹੁਤ ਜ਼ਿਆਦਾ ਮਹਿੰਗੀ ਮਿਲਦੀ ਆ। ਜਦੋਂ ਆਪਾਂ ਗੋਭੀ ਨੇ ਨਾ ਉੱਪਰ ਨਾ ਉਹ ਕਹਿੰਦੇ ਨਾ ਜੋਖ ਕੇ ਦਿੰਨੇ, ਆਪਾਂ ਕਹਿੰਦੇ ਨਾ ਵੀ ਤਿੰਨੇ ਫੁੱਲ ਚੜ੍ਹੇ ਆ। ਦੇਖੋ ਜੀ, ਜਿਹੜੀ ਇਹ ਗੋਭੀ ਹੁੰਦੀ ਹੈ, ਇਹਦਾ ਤਾਂ ਵਜ਼ਨ ਬਹੁਤ ਘੱਟ ਹੁੰਦਾ ਹੈ ਤੇ ਜਿਹੜੇ ਆਹ ਡੰਡੇ ਹੁੰਦੇ ਆ ਨਾ, ਇਹਨਾਂ ਦਾ ਹੀ weight ਬਹੁਤ ਜ਼ਿਆਦਾ ਹੋ ਜਾਂਦਾ ਹੈ। ਦੇਖੋ, ਇਸ ਤਰ੍ਹਾਂ ਦੇ ਕਿੰਨਾ ਵਜ਼ਨ ਹੈ। ਸਿਰਫ ਆਪਾਂ ਫੁੱਲਾਂ ਫੁੱਲਾਂ ਦੀ ਸਬਜ਼ੀ ਬਣਾਉਂਦੇ ਆ। ਤੁਸੀਂ ਨਾ ਇਹਨੂੰ ਡੰਡਿਆਂ ਨੂੰ ਨਾ ਤੁਸੀਂ ਨਾ ਬੇਕਾਰ ਕਰਕੇ ਨਾ ਬਿਲਕੁਲ ਨਾ ਸੁੱਟੋ, ਇਹਨਾਂ ਪਰ ਵੀ ਨਾ ਪੈਸੇ ਲੱਗੇ ਹੁੰਦੇ ਆ। ਦੇਖੋ ਜੀ, ਕੀ ਕਰਦੇ ਨਾ, ਮੈਂ ਵੀ ਇੱਕ ਸਪੈਸ਼ਲ ਵੀਡੀਓ ਦੇਖੀ ਸੀ, ਚਲੋ ਮੈਂ ਕਿਹਾ ਆਪਣੀਆਂ ਭੈਣਾਂ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਹਾਂ। ਦੇਖੋ ਜੀ, ਉਹਨਾਂ ਨੇ ਕੀ ਕਰਿਆ ਨਾ, ਭੈਣ ਨੇ ਕੀ ਕਰਿਆ ਨਾ, ਜਿਹੜੇ ਆਹ ਹੁੰਦੇ ਨਹੀਂ ਹੈਗੇ, ਆਹ ਡੰਡੇ ਆ, ਆਪਾਂ ਤੁਹਾਨੂੰ ਐਨ ਪ੍ਰੋਪਰ ਦੱਸਦੇ ਆ। ਉਹਨਾਂ ਨੇ ਕੀ ਕਰਿਆ ਨਾ, ਆਹ ਡੰਡੇ ਨਾ ਇਸ ਤਰ੍ਹਾਂ ਨਾ ਸਾਰਿਆਂ ਦੀ ਨਾ ਇਸ ਤਰ੍ਹਾਂ ਨਾ ਕਟਿੰਗ ਕਰ ਲਈ ਆ। ਕਟਿੰਗ ਕਰਕੇ ਨਾ, ਮੈਂ ਤੁਹਾਨੂੰ ਇੱਕੇ ਫੁੱਲ ਦੀ ਦੱਸੂੰਗੀ, ਫਿਰ ਤਾਂ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ ਹੈ ਜੇ ਮੈਂ ਸਾਰਾ ਤੁਹਾਨੂੰ ਮੈਂ ਪ੍ਰੋਪਰ ਸਾਰੇ ਫੁੱਲਾਂ ਤੇ ਕਟਿੰਗ ਕਰਨ ਲੱਗ ਗਈ। ਤੇ ਉਹਨਾਂ ਨੇ ਕੀ ਕਰਿਆ ਨਾ, ਇਸ ਤਰ੍ਹਾਂ ਨਾ ਸਾਰੇ ਫੁੱਲ ਤੋੜ ਲਏ ਆ। ਤੇ ਜਿਹੜੀ ਆਹ ਹੇਠਾਂ ਵਾਲੀ ਡੰਡੀ ਹੁੰਦੀ ਆ ਨਾ, ਇਹ ਥੋੜ੍ਹੀ ਜਿਹੀ ਹੁੰਦੀ ਆ ਕੈੜੀ। ਤੇ ਆਪਾਂ ਨੇ ਇਹਨੂੰ ਤਾਂ ਨਾ ਮੱਝਾਂ ਹੁੰਦੀਆਂ, ਮੱਝਾਂ ਨੂੰ ਪਾ ਦੇਣੀ ਹੈ, ਨਾਲੇ ਬਹੁਤ ਜ਼ਿਆਦਾ ਕੈੜੀ ਹੁੰਦੀ ਆ, ਇਹਦੀ ਤਾਂ ਕਟਿੰਗ ਹੋਣੀ ਨਹੀਂ ਹੈਗੀ। ਇਹ ਆਪਾਂ ਨੇ ਕਿਆ ਕਰਨਾ ਨਾ, ਜਿਹੜੇ ਆਹ ਲੰਬੇ ਲੰਬੇ ਜਿਹੀ ਡੰਡੀਆਂ ਹੁੰਦੀਆਂ, ਇਹਨੂੰ ਕੀ ਕਰਨਾ ਆਪਾਂ ਨੇ ਨਾ, ਇਸ ਤਰ੍ਹਾਂ ਦੇ ਉਰੇ ਨਾ ਇਸ ਤਰ੍ਹਾਂ ਕਟਿੰਗ ਕਰਕੇ ਨਾ ਇਹਨੂੰ ਐਨ ਆਪਾਂ ਨੇ ਨਾ ਚੰਗੀ ਤਰ੍ਹਾਂ ਛਿੱਲ ਲੈਣਾ ਹੈ। ਦੇਖੋ, ਮਿਹਨਤ ਤਾਂ ਆਉਂਦੀ ਆ ਪਰ ਜ਼ਰੂਰ।
ਵਿੱਚੋਂ ਨਰਮ ਨਿਕਲੇ ਆਉਣੀ।
ਵਿੱਚੋਂ ਤਾਂ ਨਰਮ ਹੈ ਪੂਰੀ। ਦੇਖੋ, ਪੂਰੀ ਉੱਪਰ ਤੇ ਨਾ ਜਿਹੜਾ ਕੈੜਾ ਛਿਲਕਾ ਨੇ ਆਪਾਂ ਨੇ ਤਾਰ ਦੇਣਾ। ਤਾਰ ਕੇ ਨਾ ਫਿਰ ਇਹਨੂੰ ਆਪਾਂ ਨੇ ਕੀ ਕਰਨਾ, ਜਿਵੇਂ ਨਾ ਆਪਾਂ ਪਿਆਜ਼ ਕੱਟਦੇ ਨਹੀਂ ਹੈਗੇ, ਜਿਵੇਂ ਆਪਾਂ ਪਕੌੜਿਆਂ ਵਾਸਤੇ ਆਲੂ ਕੱਟਦੇ ਆ ਲੰਬੇ ਲੰਬੇ, ਤੇ ਤੁਸੀਂ ਨਾ ਇਸ ਤਰ੍ਹਾਂ ਤਰੀਕੇ ਨਾਲ ਇਹਦੇ ਨਾ ਲੰਬੇ ਲੰਬੇ ਪੀਸ ਇਸ ਤਰ੍ਹਾਂ ਕਰ ਲੈਣੇ ਸਾਰੇ ਗੋਭੀ ਦੇ। ਇੱਕ ਦੋ ਹੋਰ ਕਰਕੇ ਦਿਖਾ ਦਿੰਦੀ ਮੇਰੀ ਭੈਣਾਂ ਨੂੰ। ਮੈਂ ਤਾਂ ਵੀਡੀਓ ਦੇਖ ਕੇ ਹੈਰਾਨ ਹੋ ਗਈ। ਮੈਂ ਕਿਹਾ ਅਸੀਂ ਤਾਂ ਕਦੇ ਇਸ ਤਰ੍ਹਾਂ ਦਾ ਦੇਖਿਆ ਨਹੀਂ ਤਾ ਕੰਮ ਵੀ ਜਿਵੇਂ ਭੈਣ ਨੇ ਨਾ ਸਾਰੀ ਗੋਭੀ ਦੇ ਕੱਲਾ ਕੱਲਾ ਡੰਡਾ ਕਰਤਾ ਏ। ਮੈਂ ਕਿਹਾ ਅਸੀਂ ਤਾਂ ਫੁੱਲ ਫੁੱਲ ਕੱਟ ਲੈਂਦੇ ਆ, ਬਾਕੀ ਚੱਕ ਕੇ ਮੱਝਾਂ ਮੂਹਰੇ ਪਾ ਦਿੰਦੇ ਆ। ਦੇਖ ਲਓ, ਤਰੀਕਾ ਹੀ ਬਹੁਤ ਵਧੀਆ ਏ। ਦੇਖ ਲਾ, ਡੰਡੇ ਵੀ ਨਹੀਂ ਛੱਡਦੇ ਹੈਗੇ।
300 ਰੁਪਏ ਕਿਲੋ ਵੀ ਗੋਭੀ ਵਿਕ ਖੜੀ ਅੱਜ।
ਐਕਣੇ ਆ, ਹਲੇ ਗੋਭੀ ਆਈ ਨਹੀਂ ਹੈਗੀ, ਮੀਂਹਾਂ ਕਰਕੇ ਨਾ ਸਾਰੀਆਂ ਸਬਜ਼ੀਆਂ ਲੇਟ ਹੋ ਗਈਆਂ।
ਦੀਵਾਲੀ ਵਾਲੇ ਦਿਨ 250-300 ਰੁਪਏ।
ਐਕਣੇ ਦੀ। ਦੇਖੋ ਜੀ, ਇਸ ਤਰ੍ਹਾਂ ਡੰਡੇ ਕੱਢ ਲਏ ਨੇ। ਇਸ ਤਰ੍ਹਾਂ ਕਰਕੇ ਨਾ ਇਹਨੂੰ ਲੰਬੇ ਲੰਬੇ ਪੀਸ ਨਾ, ਚਾਹੇ ਤੁਸੀਂ ਮੋਟੇ ਪਤਲੇ ਜਿਹੜੇ ਮਰਜ਼ੀ ਹਿਸਾਬ ਨਾਲ ਰੱਖ ਲਓ। ਰੱਖ ਕੇ ਫਿਰ ਕੀ ਕਰਨਾ ਨਾ, ਇਹਦੇ ਵਿੱਚ ਤੁਸੀਂ ਬੇਸਣ ਪਾਉਣਾ ਹੈ। ਬੇਸਣ ਪਾ ਕੇ, ਨੂਣ ਮਿਰਚ ਪਾ ਕੇ, ਵਿੱਚ ਧਨੀਆ ਪਾ ਲਓ। ਇਹਨੂੰ ਫਰਾਈ ਕਰਕੇ ਨਾ ਆਪਣੇ ਬੱਚਿਆਂ ਨੂੰ ਦਿਓ ਤੇ ਬੱਚੇ ਬਹੁਤ ਜ਼ਿਆਦਾ ਨਾ ਖੁਸ਼ ਹੋ ਕੇ ਖਾਣਗੇ। ਮੈਂ ਤਾਂ ਜਦ ਵੀਡੀਓ ਦੇਖੀ ਤਾਂ ਉਹਨੇ ਬੱਚਿਆਂ ਨੂੰ ਨਾ ਪਲੇਟ ਭਰ ਕੇ ਦੇਤੀ ਹੈ। ਭਾਈ ਬੱਚੇ ਕਹਿੰਦੇ ਵੀ ਮੰਮੀ, ਇਹ ਤਾਂ ਜੰਮੀ ਓ ਬਹੁਤ ਬੜੇ ਆ।
ਦੇਖ ਲੈ।
ਇਹ ਹੈ ਤਾਂ ਗੋਭੀ ਦੇ ਹੀ ਨੇ।
ਹੈ ਤਾਂ ਗੋਭੀ ਤੇ ਆ। ਭੈਣ ਕਹਿੰਦੀ ਵੀ ਅਸੀਂ ਤਾਂ ਬਿਲਕੁਲ ਵੀ ਨਹੀਂ ਸਿੱਟਦੇ ਹੈਗੇ।
ਵਿੱਚੋਂ ਨਰਮ ਨਿਕਲੇ।
ਕਹਿੰਦੀ ਇਹਦੀ ਤਾਂ ਅਸੀਂ ਸਬਜ਼ੀ ਬਣਾ ਲਈ ਹੈ, ਸਬਜ਼ੀ ਬਣਾ ਕੇ ਜਿਹੜੀ ਇਹ ਡੰਡੇ ਹੁੰਦੇ ਆ, ਕਹਿੰਦੀ ਅਸੀਂ ਛਿੱਲ ਕੇ ਸਬਜ਼ੀ 'ਚ ਪਾਉਂਦੇ ਆ। ਇਹਦਾ ਸਵਾਦ ਹੋਣਾ ਕੋਈ?
ਸਵਾਦ ਤਾਂ ਇਹਦਾ ਗੋਭੀ ਵਾਲਾ ਹੀ ਹੋਊਗਾ।
ਪਤਾ ਨਹੀਂ ਕੀ ਗੱਲ, ਆਪਾਂ ਤਾਂ ਵੈਸੇ ਕਦੇ ਪਾਈ ਨਹੀਂ। ਮੈਂ ਤਾਂ ਦੇਖ ਕੇ ਹੈਰਾਨ ਹੋ ਗਈ ਭਾਈ, ਉਹਨੇ ਐਡਾ ਵੱਡਾ ਡੋਂਗਾ ਭਰਿਆ, ਸਾਰਾ ਗੋਭੀ ਦੇ ਵਿੱਚ ਪਾ ਲਿਆ। ਕਹਿੰਦੀ ਅਸੀਂ ਤਾਂ ਬਿਲਕੁਲ ਵੀ ਨਹੀਂ ਸਿੱਟਦੇ ਹੈਗੇ। ਜਿਹੜੇ ਆਹ ਡੰਡਲ ਆ, ਇਹ ਵੀ ਛਿੱਲ ਛਿੱਲ ਕੇ ਨਾ ਸਾਰੇ ਹੀ ਕਹਿੰਦੀ ਵਿੱਚੇ ਪਕੌੜਿਆਂ ਦੇ ਤਲ ਤੇ। ਭਾਈ ਉਹਨਾਂ ਦੇ ਬੱਚੇ ਤਾਂ ਨਾ ਇਹ ਪਲੇਟਾਂ ਭਰ ਭਰ ਕੇ ਖਾ ਗਏ। ਕਹਿੰਦੇ ਮੰਮੀ ਜੀ ਇੰਨੇ ਜੰਮੀ ਬਣੇ ਆ। ਮੈਂ ਤਾਂ ਹੈਰਾਨ ਰਹਿ ਗਈ ਲੈ।
ਜਿਹੜਾ ਨਰਮ ਨਰਮ ਜਿਹਾ ਇਹ ਵੀ ਪੈ ਸਕਦਾ ਵਿੱਚ।
ਲੈ, ਉਹਨੇ ਤਾਂ ਕੁਛ ਛੱਡਿਆ ਹੀ ਨਹੀਂ ਹੈਗਾ। ਜਿਹੜੇ ਬਾਕੀ ਦੇ ਥੋੜੇ ਬਹੁਤੇ ਬਚੇ ਹੋਣੇ, ਉਹ ਮੱਝ ਮੂਹਰੇ ਪਾਤੇ ਹੋਣੇ ਆ। ਦੇਖੋ ਜੀ, ਉਹਨੇ ਨਾ ਐਨ ਆਪਣੇ ਬੱਚਿਆਂ ਵਾਸਤੇ ਨਾ ਰੈਸਪੀ ਬਣਾ ਕੇ ਦੇਤੀ ਹੈ, ਬੱਚੇ ਇੰਨੇ ਖੁਸ਼ ਹੋ ਗਏ। ਦੇਖ ਲਓ, ਡੰਡੇ ਵੀ ਨਹੀਂ ਛੱਡੇ। ਕਹਿੰਦੇ ਇਹਦੇ ਪਰ ਪੈਸੇ ਲੱਗੇ ਹੋਏ ਆ ਤੇ ਇੰਨੀ ਮਹਿੰਗੀ ਗੋਭੀ ਹੈ, ਸਾਡਾ ਤਾਂ ਸਿੱਟਣ ਨੂੰ ਦਿਲ ਨਹੀਂ ਕਰਦਾ।
ਇਹ ਤਾਂ ਹਰੀ ਸਬਜ਼ੀ ਆ।
ਹਰੀ ਤਾਂ ਸਬਜ਼ੀ ਹੈਗੀ ਆ।
ਜਿੰਨੇ ਵਿਟਾਮਿਨ ਫੁੱਲ 'ਚ ਨੇ, ਓਨੇ ਹੀ ਉਹਦੇ 'ਚ ਨੇ।
ਮੈਂ ਤਾਂ ਦੇਖ ਦੇਖ ਕੇ ਮੈਨੂੰ ਤਾਂ ਹਾਸਾ ਆਇਆ ਬਹੁਤ। ਮੈਂ ਕਿਹਾ ਨਿਆਣੇ ਤਾਂ ਫਰਾਈਆਂ ਸਮਝ ਕੇ ਹੀ ਖਾ ਗਏ ਹੋਣੇ ਆ।
ਹਾਂ, ਫਰਾਈਆਂ ਹੀ ਬਣ ਗਈਆਂ।
ਹਾਂ, ਦੇਖੋ ਜੀ, ਜੇ ਤੁਸੀਂ ਵੀ ਘਰ ਦੇ ਵਿੱਚ ਗੋਭੀ ਲੈ ਕੇ ਆਉਂਦੇ ਨਾ, ਤੁਸੀਂ ਵੀ ਇਹ ਡੰਡਲ ਬਿਲਕੁਲ ਨਾ ਸਿੱਟਿਓ ਤੇ ਇਹਨਾਂ ਨੂੰ ਸੰਭਾਲ ਕੇ ਰੱਖਿਓ ਤੇ ਆਪਣੇ ਰਿਸ਼ਤੇਦਾਰ ਆਉਂਦੇ ਆ ਨਾ, ਉਹਨਾਂ ਨੂੰ ਵੀ ਫਰਾਈਆਂ ਬਣਾ ਕੇ ਦਿਓ ਜਾਂ ਪਕੌੜੇ ਬਣਾ ਕੇ ਦਿਓ। ਤਾਂ ਫਿਰ ਅਸੀਂ ਤਾਂ, ਸਾਡੇ ਤਾਂ ਹੁਣ ਟੋਕਰੀ ਭਰੀ ਪਈ ਆ, ਅਸੀਂ ਤਾਂ ਮੱਝਾਂ ਨੂੰ ਖਿਲਾਵਾਂਗੇ। ਸਾਡੀਆਂ ਮੱਝਾਂ ਫਿਰ ਗੋਭੀ ਦੇ ਡੰਡਲ ਖਾ ਕੇ ਨਾ ਦੁੱਧ ਦੀਆਂ ਬਾਲਟੀਆਂ ਭਰਨਗੀਆਂ ਤੇ ਪਕੌੜੇ ਤਾਂ ਸਾਤੇ ਬਣਨੇ ਨਹੀਂ ਹੈਗੇ, ਨਾ ਸਾਡੇ ਕੋਲ ਟਾਈਮ ਹੈ। ਤੇ ਮੈਂ ਤਾਂ ਭੈਣ ਦੀ ਵੀਡੀਓ ਦੇਖ ਕੇ ਨਾ ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਦੇਖੋ ਭੈਣ ਨੇ ਨਾ ਕਿੰਨੇ ਪੈਸੇ ਲਾਏ ਹੋਏ ਤੇ ਉਹਦਾ ਨਾ ਸਾਰਾ ਹੀ ਮੁੱਲ ਕੱਢ ਦਿੱਤਾ ਏ। ਚਲੋ ਜੀ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਗੋਭੀ ਦੇ ਡੰਡਲਾਂ ਨੂੰ ਬਿਲਕੁਲ ਵੀ ਨਾ ਸੁੱਟੋ ਬੇਕਾਰ ਕਰਕੇ, ਵੀ ਇਹ ਪੈਸੇ ਲੱਗੇ ਹੋਏ ਆ ਤੇ ਜਿੰਨਾ ਵੀ ਕੰਮ ਲੈ ਹੁੰਦਾ ਨਾ, ਇਹ ਡੰਡਲਾਂ ਦਾ ਵੀ ਕੰਮ ਲਓ। ਚਲੋ ਜੀ, ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਹਾਂਜੀ।
ਜਦ ਸਸਤੀ ਹੋ ਜਾਂਦੀ 10 ਰੁਪਏ ਕਿਲੋ, ਜਦ ਨਾ ਪਾਓ, ਜਾਂ ਮਹਿੰਗੀ ਹੁੰਦੀ ਉਸ ਟਾਈਮ ਪਾ ਲਓ।
ਹਾਂ, ਜਿਹੜੀਆਂ ਭੈਣਾਂ ਨੇ ਪਾਉਣੀ ਹੋਊਗੀ ਨਾ, ਉਹ ਪਾ ਵੀ ਸਕਦੀਆਂ ਐ। ਐਂ ਤਾਂ ਸਾਗ ਦੇ ਵਿੱਚ ਵੀ ਪੈ ਜਾਣਗੇ ਡੰਡਲ।
ਸਭ ਹੋ ਤਾਂ ਸਭ ਕੁਝ ਸਕਦਾ।
ਦੇਖੋ ਜੀ, ਲੂਣ ਮਿਰਚਾਂ ਜਿਆਦਾ ਮਰਜ਼ੀ ਵਿੱਚ ਪਾ ਲਓ ਤੇ ਟੇਸਟ ਵਧਾਉਣਾ ਹੈ।